ਜੀ ਜੌਂਡੀਅਰ ਆ ਗਿਆ।
2000 ਹਾਂਜੀ, 2021 ਮਾਡਲ ਆ ਬਾਈ।
5405। ਹਾਂਜੀ।
ਨਾਲ ਸਾਰਾ ਸਮਾਨ ਆ, ਛਤਰੀ ਕੰਪਨੀ ਵਾਲੀ ਤੇ ਆਹ ਆਪਣਾ deck Sound system, weight 48 KG ਵਾਲੇ ਆ।
ਕੰਪਨੀ ਵਾਲੀ ਆ। Sound system. ਠੀਕ ਆ ਜੀ।
ਗੇਅਰ ਪ੍ਰੋ ਟਰੈਡ ਆ B14।
4 speed ਆ।
4 ਸਪੀਡ DI trade 265।
ਠੀਕ ਆ ਜੀ।
99 ਮਾਡਲ ਆ ਬਾਈ।
ਹਾਂਜੀ।
ਰਿੰਬਾ ਰੁੰਬਾ ਦਾ ਦਿਖਾ ਬਾਈ ਬੱਬੂ, ਰੇਹ ਨਾਲ ਜਮਾ।
ਜਿੰਨਾ ਕੱਲੇ ਹੈ ਵੇ ਉਹਨਾਂ।
ਬਾਡੀ ਲਾਈਨ ਦਾ ਰੇਹ ਨਾਲ ਸਾਰਾ ਸ਼ੋਦਾ ਰੇਹ ਨਾਲ, ਕੱਲੇ ਮਗਰਾੜ ਪੇਂਟ ਦਾ ਟਰੈਕਟਰ ਆ। ਡਿਮਾਂਡ ਹੈਗੀ ਆਪਣੀ 1,72,000 ਰੁਪਏ ਦੀ, ਮੌਕੇ ਤੇ 1,60,000 ਰੁਪਏ ਦਾ ਦੇ ਦਾਂਗੇ ਟਰੈਕਟਰ। ਹੈਗਾ 735 ਝੋਟਾ।
PB 13 Sangrur number.
99 model ਆ, 1,25,000 ਰੁਪਏ ਡਿਮਾਂਡ ਆ।
ਠੀਕ ਆ ਜੀ।
ਠੀਕ ਆ, PB 13 number ਹੈਗਾ।
ਹਾਂਜੀ।
ਮੌਕੇ ਤੇ ਦੇ ਦਾਂਗੇ 1,10,000 ਰੁਪਏ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ ਤੇ, ਬਾਈ ਨਾਲ ਕਰਦੇ ਆ ਗੱਲਬਾਤ ਕਿੰਨੇ ਕ ਟਰੈਕਟਰ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੋ ਜੀ?
ਹਾਂਜੀ, ਤੁਸੀਂ ਦੱਸੋ ਜੀ।
ਵਧੀਆ ਜੀ, ਵਧੀਆ ਹੈ। ਫੋਨ ਫਾਨ ਪਿਛਲੀ ਵੀਡੀਓ ਤੇ ਬਈ?
ਹਾਂ, ਫੋਨ ਆਈ ਗਏ ਕਾਕਾ ਬਾਈ, ਡਿਟੇਲ ਵਾਲੀ ਪੁੱਛਦੇ, ਆਪਾਂ ਡਿਟੇਲ ਸਾਰੀ ਦੱਸ ਦਿੰਦੇ ਆ, ਦੁਬਾਰੇ ਪੁੱਛਦੇ ਆ।
ਵੀਡੀਓ ਧਿਆਨ ਨਾਲ ਦੇਖ ਲਿਆ ਕਰੋ, ਵੀਡੀਓ 'ਚ ਸਾਰੀ ਡਿਟੇਲ ਆਪਾਂ ਦੱਸ ਹੀ ਦਿੰਨੇ ਆ।
ਹਾਂਜੀ।
ਠੀਕ ਆ, ਟਰੈਕਟਰ ਬਾਰੇ ਕਰੀਏ ਗੱਲਬਾਤ ਜੀ। ਜੌਂਡੀਅਰ ਆ ਗਿਆ।
2000 ਹਾਂਜੀ, 2021 ਮਾਡਲ ਆ ਬਾਈ।
5405। ਹਾਂਜੀ।
ਨਾਲ ਸਾਰਾ ਸਮਾਨ ਆ, ਛਤਰੀ ਕੰਪਨੀ ਵਾਲੀ ਤੇ ਆਹ ਆਪਣਾ deck Sound system, weight 48 KG ਵਾਲੇ ਆ।
ਕੰਪਨੀ ਵਾਲੀ ਆ। Sound system. ਠੀਕ ਆ ਜੀ।
ਗੇਅਰ ਪ੍ਰੋ ਟਰੈਡ ਆ B14।
4 speed ਆ।
4 ਸਪੀਡ।
ਹੀਟ ਗਾਰਡ ਲੱਗੇ ਪਏ ਆ।
54 5।
5405।
ਚੌਕੜਾ MRF ਦਾ ਨਵੇਂ ਵਰਗਾ।
ਠੀਕ ਆ ਜੀ, ਹਜੇ ਤੱਕ ਖੜਾ ਬਈ ਨਿਸ਼ਾਨ।
ਹਾਂ, ਡਿਮਾਂਡ ਹੈਗੀ ਇਹਦੀ ਆਪਣੀ 7,95,000 ਦੀ।
ਪੰਜਾਬ ਦਾ ਨੰਬਰ ਬਈ?
ਨੰਬਰ ਹਰਿਆਣਾ, NOC ਮਿਲ ਜੂ।
ਠੀਕ ਆ ਜੀ।
ਬੀਮਾ ਖਰੀਦਦਾਰ ਦਾ ਉਹ।
795 ਦਾ ਡਿਮਾਂਡ ਆ।
ਹਾਂਜੀ ਬਾਈ।
ਲੈਣ ਦੇਣ ਕਿੰਨੇ ਕੁ ਦਾ ਹੋਊਗਾ?
ਲੈਣ ਦੇਣ ਮੌਕੇ ਤੇ ਦੇ ਦਾਂਗੇ ਬਈ ਆਪਾਂ 7,75,000 ਦਾ।
7,75,000।
ਹਾਂਜੀ।
ਠੀਕ ਆ ਜੀ।
ਸਾਰਾ ਸਮਾਨ ਨਾਲ ਆ ਬਈ, ਵੇਟ ਵੀ ਨਾਲ ਆ, ਸਾਰਾ ਸਮਾਨ A to Z ਨਾਲ ਆ।
ਠੀਕ ਆ ਜੀ।
ਹਾਂਜੀ।
ਲੋਨ ਵਗੈਰਾ?
ਲੋਨ ਹੋ ਜੂ ਵੀਰੇ ਤੇ।
ਠੀਕ ਆ ਜੀ।
ਹਾਂਜੀ।
ਅੱਗੇ ਜੀ?
ਅੱਗੇ ਹੈਗਾ ਆਪਣੇ ਕੋਲ DI trade 265।
ਠੀਕ ਆ ਜੀ।
99 ਮਾਡਲ ਆ ਬਾਈ।
ਹਾਂਜੀ।
ਰਿੰਬਾ ਰੁੰਬਾ ਦਾ ਦਿਖਾ ਬਈ ਬੱਬੂ, ਰੇਹ ਨਾਲ ਜਮਾ।
ਜਿੰਨਾ ਕੱਲੇ ਹੈ ਵੇ ਉਹਨਾਂ।
ਬਾਡੀ ਲਾਈਨ ਦਾ ਰੇਹ ਨਾਲ ਸਾਰਾ ਸ਼ੋਦਾ ਰੇਹ ਨਾਲ, ਕੱਲੇ ਮਗਰਾੜ ਪੇਂਟ ਆ ਟਰੈਕਟਰ ਦੇ। ਇੱਧਰੋਂ ਦਿਖਾ ਦੇ, ਰਿੰਬ ਰੁੰਬ ਸਾਰੇ ਰੇਹ ਨਾਲ ਆ ਬਾਡੀ ਲਾਈਨ ਦਾ।
12 ਦੇ ਟਾਇਰ ਆ, JK ਦੇ ਟਾਇਰ ਆ ਬਾਈ।
ਰੰਗ ਰੰਗ ਬਹੁਤ ਪਿਆ ਟਰੈਕਟਰ ਤੇ।
ਕਿੰਨੇ ਕੁ ਪੈਸੇ ਆ ਟਾਇਰ?
ਪੰਜਾਬ ਨੰਬਰ ਆ PB 31 ਦਾ।
ਮਾਨਸਾ ਨੰਬਰ ਆ।
99 ਮਾਡਲ ਆ। ਡਿਮਾਂਡ ਹੈਗੀ ਆਪਣੀ 1,72,000 ਰੁਪਏ ਦੀ, ਮੌਕੇ ਤੇ 1,60,000 ਰੁਪਏ ਦਾ ਦੇ ਦਾਂਗੇ ਟਰੈਕਟਰ ਆਪਾਂ।
160।
ਚੰਗਾ ਟਰੈਕਟਰ ਆ ਇੰਜਨ ਗੇਅਰ ਦਾ।
160 ਦਾ।
ਹਾਂਜੀ।
ਟਾਇਰਾਂ ਦੀ ਕੰਡੀਸ਼ਨ?
ਟਾਇਰਾਂ ਦੀ ਹੈਗੀ ਆ, ਪਿਛਲੇ ਟਾਇਰ ਹੈਗੇ ਹੈਗੇ 60 ਪੈਸੇ।
ਹਾਂਜੀ।
ਮੂਹਰਲੇ ਹੈਗੇ ਆ ਅੱਧੇ ਅੱਧੇ ਮੰਗੂ 40 45 ਹਾਂਜੀ।
ਅੱਧੇ ਕਹਿ ਲਈਏ। ਠੀਕ ਹੈ ਜੀ।
ਹਾਂਜੀ।
ਠੀਕ ਆ ਬਾਈ।
ਅੱਗੇ ਹੈਗਾ 735 ਝੋਟਾ।
PB 13 Sangrur number ਆ।
ਸੋਡੇ ਏਰੀਏ ਦਾ।
ਠੀਕ ਆ ਜੀ।
ਠੀਕ ਆ, 98 ਮਾਡਲ ਆ, 1 ਲੱਖ ਤੇ 25,000 ਰੁਪਏ ਡਿਮਾਂਡ ਆ।
ਠੀਕ ਆ ਜੀ।
ਠੀਕ ਆ, PB 13 number ਆਗਾ।
ਹਾਂਜੀ।
ਮੌਕੇ ਤੇ ਦੇ ਦਾਂਗੇ 1 ਲੱਖ ਤੇ 10,000 ਰੁਪਏ ਦਾ, 1000 ਰੁਪਏ ਦਾ। ਮੌਕੇ ਤੇ ਹੋਰ ਵੀ ਮਾਣ ਤਾਨ ਹੋ ਜੂਗਾ।
ਠੀਕ ਆ ਜੀ।
ਹਾਂਜੀ।
ਅੱਗੇ ਆ ਗਿਆ ਜੀ ਹੌਲੈਂਡ ਸੁਪਰ ਵਾਲਾ।
ਸੁਪਰ
ਇਹ 50 HP ਚ ਆ ਗਿਆ ਜੀ।
50 HP category ਵਾਲਾ, ਠੀਕ ਆ ਵੀਰੇ।
ਠੀਕ ਆ ਜੀ।
ਚੌਕੜਾ ਪੋਲੋ ਦਾ।
ਠੀਕ ਆ ਬਾਈ।
ਠੀਕ ਆ, ਮਾਡਲ ਹੈਗਾ 2000 ਤੇ ਇਹ 18 ਮਾਡਲ।
2018 ਮਾਡਲ, 3 ਸਪੀਡ।
ਹਾਂ।
Double distributor.
Double distributor, 50 category ਵਾਲਾ।
ਪਾਵਰ ਹੈਗਾ ਜੀ?
ਪਾਵਰ ਆ, ਪਾਵਰ ਵੀਰੇ।
ਠੀਕ ਆ, ਪਾਵਰ ਸਟੀਅਰਿੰਗ ਤੇ ਮਗਰਾਟ ਦਿਖਾ ਦੇ ਬਈ, ਨਵੇਂ ਲੱਗੇ ਹੋਏ ਆ ਜੀ ਮਗਰਾਟ ਹਨਾ?
ਮਗਰਾਟ ਦਾ ਨਾਲ ਦੇ ਆ।
ਹਾਂਜੀ।
ਉਹ ਸੋਹਣਾ ਬੈਟਰ ਬਾਡੀ ਲਾਈਨ ਦਾ ਰੇ ਇਹਨਾਂ ਦਾ ਸਾਰਾ।
ਠੀਕ ਆ ਜੀ, ਤੇ ਡਿਮਾਂਡ ਇਹਦੀ ਜੀ?
ਡਿਮਾਂਡ ਹੈਗੀ ਆ ਆਪਣੀ 5 ਲੱਖ ਤੇ 85,000 ਰੁਪਏ ਦੀ।
ਠੀਕ ਆ ਜੀ।
ਮੌਕੇ ਤੇ ਹੋ ਜੂ 560 ਦਾ।
5,60,000 ਰੁਪਏ ਦਾ ਟਰੈਕਟਰ ਤੁਹਾਨੂੰ ਆਹ ਮਿਲ ਜੂ ਹੌਲੈਂਡ। ਅੱਗੇ ਸੋਨਾਲੀਕਾ ਆ ਗਿਆ 60 ਵਾਲਾ।
Power steering.
ਹਾਂਜੀ।
Double clutch.
ਠੀਕ ਆ ਜੀ।
ਛਤਰੀ ਮਿਲ ਜੂ, ਫੱਟੀ ਮਿਲ ਜੂ, ਡੰਡਾ ਮਿਲ ਜੂ, ਗੁੱਲਾ ਮਿਲ ਜੂ।
ਠੀਕ ਆ ਜੀ, ਸਾਈਡ ਗੇਅਰ ਦੇ ਵਿੱਚ ਆ।
ਸਾਈਡ ਗੇਅਰ ਦੇ ਵਿੱਚ ਆ, ਪਾਵਰ ਸਟੀਅਰਿੰਗ, PB 03 ਬਠਿੰਡੇ ਦਾ ਨੰਬਰ ਆ।
ਬਠਿੰਡੇ ਦਾ ਨੰਬਰ।
ਹਾਂਜੀ।
ਟਾਇਰਾਂ ਦੀ ਕੰਡੀਸ਼ਨ ਜੀ?
ਟਾਇਰਾਂ ਦੀ ਕੰਡੀਸ਼ਨ ਹੈਗੀ ਆ, ਪਿਛਲੇ ਹੈਗੇ ਆ 65 ਤੋਂ 70 ਪੈਸੇ।
ਫਰੰਟ ਵਾਲੇ ਜੀ?
ਫਰੰਟ ਵਾਲੇ ਹੈਗੇ ਆਗੇ 75 ਪੈਸੇ।
ਠੀਕ ਆ ਜੀ, ਡਿਮਾਂਡ ਜੀ?
ਡਿਮਾਂਡ ਇਹਦੀ ਹੈਗੀ ਆਪਣੀ 390।
390 ਤੇ ਬਣੂ ਕਿੰਨੇ ਦਾ ਜੀ?
70 ਦਾ ਬਣ ਜੂ। ਤੁਹਾਡੀ ਵੀਡੀਓ ਦੇਖ ਕੇ ਆਊਗਾ ਕੋਈ, ਮਾਣ ਤਾਨ ਵੀ ਫੁੱਲ ਕਰ ਦਿਆਂਗੇ ਆਪਾਂ।
ਠੀਕ ਆ ਜੀ।
ਹਾਂਜੀ।
ਫਿਰ 65 ਦਾ ਚੱਕ ਦੋਗੇ?
ਚੱਕ ਦਿਆਂਗੇ, ਚੱਕ।
ਠੀਕ ਆ ਜੀ।
ਬਾਈ ਦੂ ਘੱਟ ਨਹੀਂ।
ਅੱਗੇ 44 ਵਾਲਾ ਵੀ ਦਿਖਾ ਦਿੰਨੇ ਆ। 44 ਦੇ ਬਹੁਤ ਸ਼ੌਕੀਨ ਨੇ, ਇੱਕ XT ਚ ਆ ਗਿਆ, ਇਹ FE ਚ ਆ ਗਿਆ।
FE ਚ 14 ਮਾਡਲ ਆ।
ਬਠਿੰਡੇ ਦਾ ਨੰਬਰ।
ਰਿਵਰਸ ਪੀਟੀਓ ਵਾਲਾ, ਤੇਲ ਬ੍ਰੇਕਾਂ ਚ।
ਠੀਕ ਆ ਜੀ।
ਚੌਕ ਆ, ਟਾਇਰ ਦਿਖਾ ਦੇ ਬਾਈ।
ਟਾਇਰ ਦਿਖਾ ਬੱਬੂ, ਦੇਖ ਮਹਿੰਗੇ ਟਾਇਰ ਆ ਇਹ।
ਆ ਵੀ ਨਹੀਂ ਲਈਆਂ ਇਹਦੀਆਂ।
ਸੀਏਟ ਦੇ।
ਘੁੰਮਣੀਆਂ ਹੀ ਆ।
ਠੀਕ ਆ, 14 ਦੇ ਟਾਇਰ ਆ।
ਹਾਂਜੀ।
ਫਰੰਟ ਵਾਲੇ ਟਾਇਰ ਜੀ ਆ ਗਏ ਗੁੱਡੀਅਰ ਦੇ।
ਹਾਂਜੀ।
ਫਰੰਟ ਵਾਲਿਆਂ ਦੀ ਕੀ ਕੰਡੀਸ਼ਨ ਰਹੂ ਜੀ?
ਫਰੰਟ ਵਾਲੇ ਹੈਗੇ ਆ ਆਪਣੇ 75 ਤੋਂ 80 ਪੈਸੇ।
ਠੀਕ ਆ ਜੀ।
ਬਠਿੰਡੇ ਦਾ ਨੰਬਰ ਆ ਆਪਣਾ।
ਹਾਂਜੀ।
ਠੀਕ ਹੈ ਨਾ, ਇਹ ਤੇ ਵੀ ਹੋ ਜੂ ਲੋਨ ਜੇ ਕਿਸੇ ਵੀਰ ਨੇ ਕਰਾਉਣਾ ਹੋਵੇ।
ਠੀਕ ਆ ਜੀ, 14 ਮਾਡਲ ਆ, ਕੰਡੀਸ਼ਨ ਪੂਰੀ ਵਧੀਆ ਪਈ ਆ ਟਰੈਕਟਰ ਦੀ। ਡਿਮਾਂਡ ਇਹਦੀ ਕਿੰਨੀ ਆ?
ਡਿਮਾਂਡ ਹੈਗੀ ਇਹਦੀ ਆਪਣੀ 4 ਲੱਖ ਤੇ 75,000 ਰੁਪਏ ਦੀ।
ਲੈਣ ਦੇਣ ਬਈ?
ਲੈਣ ਦੇਣ ਮੌਕੇ ਤੇ ਹੋ ਜੂ 4 ਲੱਖ ਤੇ 60,000 ਰੁਪਏ ਦਾ, ਹੋਰ ਵੀ ਮਾਣ ਤਾਨ ਹੋ ਜੂਗਾ।
ਠੀਕ ਆ ਜੀ, ਤੇ ਕੰਟੈਕਟ ਨੰਬਰ ਜੀ ਆਪਣਾ?
ਕੰਟੈਕਟ ਨੰਬਰ ਹੈਗਾ ਵੀਰੇ ਆਪਣਾ 79735 76412।
ਹਾਂਜੀ।
ਦੁਬਾਰੇ ਬੋਲ ਦੇਣਾ, 79735 76412।
ਹਾਂਜੀ।
ਡਿਟੇਲ ਆਪਾਂ ਵੀਡੀਓ 'ਚ ਦੱਸਤੀ, ਕੋਈ ਵੀਰ ਫੋਨ ਲਾ ਕੇ ਦੁਬਾਰੇ ਦੁਬਾਰੇ ਨਾ ਪੁੱਛੇ। ਬਠਿੰਡਾ ਤੋਂ ਮਾਨਸਾ ਰੋਡ ਤੇ ਪਿੰਡ ਆ ਆਪਣਾ ਭਾਈ ਬਖਤੌਰ, ਪੁਲ ਵਾਲਾ ਪਿੰਡ ਆ।
ਠੀਕ ਆ ਜੀ। ਠੀਕ ਆ ਜੀ।
ਹਾਂਜੀ।
ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਆਪਣਾ ਨਾ ਟਰੈਕਟਰ ਕੱਟਿਆ ਜਾਊ, ਲੋਨ ਵਗੈਰਾ ਹੋ ਜੂ।
ਹਾਂਜੀ।
ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰ ਦਿਓ। ਮਿਲਦੇ ਆ ਨਵੀਂ ਵੀਡੀਓ ਨਾਲ, ਧੰਨਵਾਦ।
ਧੰਨਵਾਦ ਜੀ।